ਖਾਣ ਵਾਲਾ ਚੂਨਾ ਕੈਲਸ਼ੀਅਮ ਹਾਈਡਰੋਕਸਾਈਡ ਹੁੰਦਾ ਹੈ। ਇਹ ਇੱਕ ਇਨਆਰਗੈਨਿਕ ਮਿਸ਼ਰਣ ਹੈ। ਇਸ ਦਾ ਮਤਲਬ ਹੈ ਕਿ ਇਹ ਪੌਦਿਆਂ ਤੋਂ ਪ੍ਰਾਪਤ ਨਹੀਂ ਹੁੰਦਾ, ਸਗੋਂ ਚਟਾਨਾਂ ਤੋਂ ਪ੍ਰਾਪਤ ਹੁੰਦਾ ਹੈ। ਇਹ ਬਹੁਤ ਜ਼ਿਆਦਾ ਖਾਰਾ ਹੁੰਦਾ ਹੈ, ਜਾਣੀ ਐਲਕਲਾਈਨ ਹੁੰਦਾ ਹੈ। ਇਹ ਸਰੀਰ ਵਿੱਚ ਜਾ ਕੇ ਕੈਲਸ਼ੀਅਮ ਤਾਂ ਦਿੰਦਾ ਹੈ, ਪਰ ਇਹ ਦੁੱਧ ਜਾਂ ਫਲਾਂ ਵਿੱਚ ਮਿਲਣ ਵਾਲੇ ਜੈਵਿਕ ਕੈਲਸ਼ੀਅਮ ਤੋਂ ਵੱਖਰਾ ਹੁੰਦਾ ਹੈ, ਜਾਣੀ ਆਰਗੈਨਿਕ ਕੈਲਸ਼ੀਅਮ ਤੋਂ ਵੱਖਰਾ ਹੁੰਦਾ ਹੈ। ਜਦੋਂ ਤੁਸੀਂ ਦੁੱਧ, ਦਹੀਂ ਜਾਂ ਰਾਗੀ ਤੋਂ ਕੈਲਸ਼ੀਅਮ ਲੈਂਦੇ ਹੋ, ਤਾਂ ਇਹ ਤੁਹਾਡੀਆਂ ਆਂਤੜੀਆਂ ਵਿੱਚ ਹੀ ਭੋਜਨ ਵਿੱਚ ਮੌਜੂਦ ਆਕਸਲੇਟ ਨਾਲ ਜੁੜ ਜਾਂਦਾ ਹੈ ਅਤੇ ਮਲ ਰਾਹੀਂ ਬਾਹਰ ਨਿਕਲ ਜਾਂਦਾ ਹੈ। ਇਸ ਨਾਲ ਕਿਡਨੀ ਸੁਰੱਖਿਅਤ ਰਹਿੰਦੀ ਹੈ। ਆਕਸਲੇਟ ਇੱਕ ਤੱਤ ਹੈ ਜੋ ਪਾਲਕ, ਟਮਾਟਰ ਆਦਿ ਵਿੱਚ ਹੁੰਦਾ ਹੈ। ਜਦੋਂ ਤੁਸੀਂ ਚੂਨਾ ਅਲੱਗ ਤੋਂ ਖਾਂਦੇ ਹੋ, ਤਾਂ ਸਰੀਰ ਵਿੱਚ ਅਚਾਨਕ ਕੈਲਸ਼ੀਅਮ ਦੀ ਮਾਤਰਾ ਵੱਧ ਜਾਂਦੀ ਹੈ, ਖਾਸ ਕਰਕੇ ਜਦੋਂ ਤੁਸੀਂ ਇਸ ਨੂੰ ਖਾਲੀ ਪੇਟ ਜਾਂ ਗਲਤ ਤਰੀਕੇ ਨਾਲ ਖਾਂਦੇ ਹੋ। ਇਹ ਵਾਧੂ ਕੈਲਸ਼ੀਅਮ ਖੂਨ ਵਿੱਚੋਂ ਹੁੰਦਾ ਹੋਇਆ ਕਿਡਨੀ ਵਿੱਚ ਫਿਲਟਰ ਹੋਣ ਲਈ ਪਹੁੰਚ ਜਾਂਦਾ ਹੈ। ਉੱਥੇ ਇਹ ਪਿਸ਼ਾਬ ਵਿੱਚ ਮੌਜੂਦ ਆਕਸਲੇਟ ਨਾਲ ਮਿਲ ਕੇ ਕ੍ਰਿਸਟਲ ਬਣਾ ਲੈਂਦਾ ਹੈ, ਜੋ ਬਾਅਦ ਵਿੱਚ ਪੱਥਰੀ ਦਾ ਰੂਪ ਲੈ ਲੈਂਦੇ ਹਨ। ਕਿਡਨੀ ਦਾ ਕੰਮ ਹੈ ਖੂਨ ਨੂੰ ਛਾਣਨਾ। ਜੇਕਰ ਤੁਸੀਂ ਇਨਆਰਗੈਨਿਕ ਕੈਲਸ਼ੀਅਮ, ਜਿਵੇਂ ਕਿ ਚੂਨੇ ਦਾ ਜ਼ਿਆਦਾ ਸੇਵਨ ਕਰਦੇ ਹੋ, ਤਾਂ ਕਿਡਨੀ ਨੂੰ ਇਸ ਨੂੰ ਪ੍ਰੋਸੈਸ ਕਰਨ ਅਤੇ ਸਰੀਰ ਵਿੱਚੋਂ ਬਾਹਰ ਕੱਢਣ ਲਈ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਲੰਬੇ ਸਮੇਂ ਤੱਕ ਅਜਿਹਾ ਹੋਣ ਨਾਲ ਕਿਡਨੀ ਦੀ ਫਿਲਟਰੇਸ਼ਨ ਦਰ ਘੱਟ ਹੋ ਸਕਦੀ ਹੈ ਅਤੇ ਕਿਡਨੀ ਦੀ ਕੰਮ ਕਰਨ ਦੀ ਤਾਕਤ ਘੱਟ ਹੋ ਸਕਦੀ ਹੈ। ਜੇਕਰ ਤੁਹਾਡੇ ਪਰਿਵਾਰ ਵਿੱਚ ਪੱਥਰੀ ਦੀ ਹਿਸਟਰੀ ਹੈ, ਤਾਂ ਚੂਨਾ ਤੁਹਾਡੇ ਲਈ ਜ਼ਹਿਰ ਦੇ ਬਰਾਬਰ ਹੋ ਸਕਦਾ ਹੈ। ਜੇ ਕੋਈ ਵਿਅਕਤੀ ਜ਼ਿਆਦਾ ਚੂਨਾ ਅਤੇ ਜ਼ਿਆਦਾ ਡੇਅਰੀ ਉਤਪਾਦ ਇਕੱਠੇ ਖਾਂਦਾ ਹੈ, ਤਾਂ ਸਰੀਰ ਵਿੱਚ ਐਸਿਡ ਬੇਸ ਦਾ ਸੰਤੁਲਨ ਵਿਗੜ ਜਾਂਦਾ ਹੈ। ਇਸ ਨਾਲ ਕਿਡਨੀ ਫੇਲ ਹੋ ਸਕਦੀ ਹੈ, ਮਤਲਬ ਕਿਡਨੀ ਖਰਾਬ ਹੋ ਸਕਦੀ ਹੈ। ਚੂਨਾ ਸੁਭਾਅ ਤੋਂ ਤੇਜ਼ ਹੁੰਦਾ ਹੈ, ਮਤਲਬ ਖਾਰਾ ਹੁੰਦਾ ਹੈ। ਇਹ ਪੇਟ ਦੀ ਨਾਜ਼ੁਕ ਪਰਤ ਨੂੰ ਜਲਾ ਸਕਦਾ ਹੈ, ਜਿਸ ਨਾਲ ਗੈਸਟ੍ਰਾਈਟਿਸ ਜਾਂ ਅਲਸਰ ਹੋ ਸਕਦਾ ਹੈ। ਵਾਧੂ ਕੈਲਸ਼ੀਅਮ ਕਦੇ-ਕਦੇ ਹੱਡੀਆਂ ਵਿੱਚ ਜਾਣ ਦੀ ਬਜਾਏ ਖੂਨ ਦੀਆਂ ਨਾੜੀਆਂ ਵਿੱਚ ਜੰਮਣ ਲੱਗਦਾ ਹੈ, ਜਿਸ ਨਾਲ ਦਿਲ ਦੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਜਿਨ੍ਹਾਂ ਲੋਕਾਂ ਨੂੰ ਪਹਿਲਾਂ ਕਦੇ ਪੱਥਰੀ ਹੋਈ ਹੋਵੇ, ਉਹਨਾਂ ਲੋਕਾਂ ਲਈ ਚੂਨਾ ਪੂਰੀ ਤਰ੍ਹਾਂ ਵਰਜਿਤ ਹੈ, ਭਾਵੇਂ ਇਹ ਪੱਥਰੀ ਗੁਰਦੇ ਵਿੱਚ ਹੋਈ ਹੋਵੇ ਜਾਂ ਗਾਲ ਬਲੈਡਰ ਵਿੱਚ। ਜਿਨ੍ਹਾਂ ਲੋਕਾਂ ਦਾ ਕ੍ਰੇਟਿਨਿਨ ਵਧਿਆ ਹੋਇਆ ਹੈ ਜਾਂ ਜੋ ਡਾਇਲਿਸਿਸ ਤੇ ਹਨ, ਉਹਨਾਂ ਲਈ ਵੀ ਚੂਨਾ ਪੂਰੀ ਤਰ੍ਹਾਂ ਵਰਜਿਤ ਹੈ। ਜਿਨ੍ਹਾਂ ਲੋਕਾਂ ਨੂੰ ਪੇਟ ਵਿੱਚ ਅਲਸਰ ਹੈ ਜਾਂ ਗੰਭੀਰ ਐਸਿਡਿਟੀ ਦੀ ਸਮੱਸਿਆ ਹੈ, ਉਹਨਾਂ ਲਈ ਵੀ ਚੂਨਾ ਪੂਰੀ ਤਰ੍ਹਾਂ ਵਰਜਿਤ ਹੈ। ਕੈਲਸ਼ੀਅਮ ਦੀ ਘਾਟ ਪੂਰੀ ਕਰਨ ਲਈ ਚੂਨੇ ਤੇ ਨਿਰਭਰ ਰਹਿਣ ਦੀ ਬਜਾਏ ਕੁਦਰਤੀ ਚੀਜ਼ਾਂ ਅਪਣਾਓ ਜੋ ਗੁਰਦਿਆਂ ਲਈ ਸੁਰੱਖਿਅਤ ਹਨ। ਇੱਕ ਚਮਚ ਚਿੱਟੇ ਤਿਲ ਵਿੱਚ ਭਾਰੀ ਮਾਤਰਾ ਵਿੱਚ ਕੈਲਸ਼ੀਅਮ ਹੁੰਦਾ ਹੈ ਅਤੇ ਇਹ ਪੂਰੀ ਤਰ੍ਹਾਂ ਸੁਰੱਖਿਅਤ ਹੁੰਦਾ ਹੈ। ਕਾਲੇ ਤਿਲ ਵਿੱਚ ਚਿੱਟੇ ਤਿਲ ਤੋਂ ਵੀ ਜ਼ਿਆਦਾ ਕੈਲਸ਼ੀਅਮ ਹੁੰਦਾ ਹੈ। ਅਨਾਜਾਂ ਵਿੱਚੋਂ ਰਾਗੀ ਵਿੱਚ ਸਭ ਤੋਂ ਵੱਧ ਕੈਲਸ਼ੀਅਮ ਹੁੰਦਾ ਹੈ, ਜੋ ਕਿ ਬਹੁਤ ਉੱਤਮ ਕਿਸਮ ਦਾ ਹੁੰਦਾ ਹੈ। ਦਹੀਂ ਅਤੇ ਲੱਸੀ ਵਿੱਚ ਕੈਲਸ਼ੀਅਮ ਦੇ ਨਾਲ-ਨਾਲ ਲੈਕਟਿਕ ਐਸਿਡ ਵੀ ਮੌਜੂਦ ਹੁੰਦਾ ਹੈ। ਲੈਕਟਿਕ ਐਸਿਡ ਕੈਲਸ਼ੀਅਮ ਨੂੰ ਹਜ਼ਮ ਕਰਨਾ ਆਸਾਨ ਬਣਾ ਦਿੰਦਾ ਹੈ। ਮੋਰਿੰਗਾ ਦੇ ਪੱਤੇ ਕੈਲਸ਼ੀਅਮ ਦਾ ਪਾਵਰ ਹਾਊਸ ਹਨ ਅਤੇ ਇਹ ਪੱਤੇ ਕਿਡਨੀ ਫਰੈਂਡਲੀ ਹੁੰਦੇ ਹਨ। ਵਿਗਿਆਨਕ ਦ੍ਰਿਸ਼ਟੀਕੋਣ ਤੋਂ ਇੱਕ ਸਿਹਤਮੰਦ ਵਿਅਕਤੀ, ਜਿਸ ਨੂੰ ਪੱਥਰੀ ਦੀ ਕੋਈ ਸਮੱਸਿਆ ਨਹੀਂ ਹੈ, ਉਸ ਦੇ ਲਈ ਕਣਕ ਦੇ ਦਾਣੇ ਦੇ ਬਰਾਬਰ ਚੂਨਾ ਦਹੀਂ ਜਾਂ ਦਾਲ ਵਿੱਚ ਮਿਲਾ ਕੇ ਖਾਣਾ ਸੁਰੱਖਿਅਤ ਮੰਨਿਆ ਜਾ ਸਕਦਾ ਹੈ, ਪਰ ਇਹ ਬਹੁਤ ਰਿਸਕੀ ਹੈ। ਜੇਕਰ ਗਲਤੀ ਨਾਲ ਮਾਤਰਾ ਥੋੜ੍ਹੀ ਜਿਹੀ ਵੀ ਵੱਧ ਗਈ, ਤਾਂ ਗੁਰਦੇ ਖਰਾਬ ਹੋ ਸਕਦੇ ਹਨ। ਇਸ ਲਈ ਕੈਲਸ਼ੀਅਮ ਦੀ ਘਾਟ ਨੂੰ ਪੂਰਾ ਕਰਨ ਲਈ ਅਜਿਹੀਆਂ ਚੀਜ਼ਾਂ ਖਾਓ ਜੋ ਪੂਰੀ ਤਰ੍ਹਾਂ ਸੁਰੱਖਿਅਤ ਹੋਣ।